ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਸਭ ਜਣੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਪ੍ਰਾਰਥਨਾ 'ਚ ਜਾਵਾਂਗੇ। Hallelujah, hallelujah, hallelujah. Thank you Jesus, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਮਹਾਨ ਤੇ ਜਿੰਦਾ ਪਰਮੇਸ਼ਰ ਜੀ ਪਿਤਾ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਸਵੇਰ ਤੋਂ ਸੰਭਾਲ ਕੇ ਰੱਖਦੇ ਜੇ, ਆਉਣ ਜਾਣ 'ਚ ਸਾਡੀ ਮਦਦ, ਸਾਡੀ ਸਹਾਇਤਾ ਕਰਦੇ ਜੇ। ਮੇਰੇ ਪਿਤਾ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ, ਤੁਹਾਡੀ ਤਾਰੀਫ ਕਰਦੇ ਹਾਂ। ਮੇਰੇ ਪਿਤਾ ਪਰਮੇਸ਼ਰ, ਜੋ ਅੱਜ ਦਾ ਵਚਨ ਪਿਤਾ ਸੁਣਨ ਵਾਲੇ ਦਿਲ ਦੀਆਂ ਮਾਸ ਪੱਟੀਆਂ ਤੇ ਲਿਖਿਆ ਜਾਵੇ। ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਉਹਨਾਂ ਦੇ ਜੀਵਨ 'ਚ, ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੇ ਘਰਾਣਿਆਂ 'ਚੋਂ ਆਊਟ ਹੋ ਜਾਏ ਯਿਸੂ ਦੇ ਨਾਮ 'ਚ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ ਲੂਕਾ 10 ਦੀ 4 ਤੋਂ ਲੈ ਕੇ 6 ਤੱਕ ਵਚਨ 'ਚ। ਹਾਲੇਲੂਇਆ, ਹਾਲੇਲੂਇਆ। ਨਾ ਬਟੂਆ, ਨਾ ਝੋਲਾ, ਨਾ ਜੁੱਤੀ, ਨਾ ਰਸਤੇ ਵਿੱਚ ਕਿਸੇ ਨੂੰ ਪ੍ਰਣਾਮ ਨਾ ਕਰੀਂ। ਹਾਲੇਲੂਇਆ, ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ। ਜਿਸ ਘਰ ਵਿੱਚ ਤੁਸੀਂ ਜਾਓ ਤਾਂ ਪਹਿਲੋਂ ਆਖੋ ਕਿ ਇਸ ਘਰ ਦੀ ਸ਼ਾਂਤੀ ਹੋਵੇ। ਹਾਲੇਲੂਇਆ, ਹਾਲੇਲੂਇਆ। ਅਤੇ ਜੇ ਸ਼ਾਂਤੀ ਦੇ ਪੁੱਤਰ ਹੋਣਗੇ ਤਾਂ ਤੁਹਾਡੀ ਸ਼ਾਂਤੀ ਉਹਨਾਂ ਉੱਤੇ ਠਹਿਰੀ ਰਹੇਗੀ, ਨਹੀਂ ਤਾਂ ਉਹ ਮੁੜ ਤੁਹਾਡੇ ਕੋਲ ਆ ਜਾਏਗੀ। ਹਾਲੇਲੂਇਆ, ਹਾਲੇਲੂਇਆ। ਕਲੀਸਿਯਾ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਕਹਿੰਦਾ, ਜਦ ਤੂੰ ਘਰੋਂ ਤੁਰੇ, ਨਾ ਬਟੂਆ, ਨਾ ਝੋਲਾ, ਨਾ ਜੁੱਤੀ, ਕੁਛ ਨਾ ਤੇਰੇ ਕੋਲ ਹੋਵੇ, ਨਾ ਤੂੰ ਰਸਤੇ ਦੇ ਵਿੱਚ ਕਿਸੇ ਨਾਲ ਗੱਲ ਕਰੇ। ਕਿਉਂ? ਪਰਮੇਸ਼ਰ ਕਹਿੰਦਾ, ਜਿਹੜਾ ਕੰਮ ਮੈਂ ਤੈਨੂੰ ਕਿਹਾ ਏ, ਜਿਹੜਾ ਕੰਮ ਮੈਂ ਤੈਨੂੰ ਕਰਨ ਦੇ ਲਈ ਕਿਹਾ ਏ, ਮੇਰਾ ਸੁਸਮਾਚਾਰ ਲੈ ਕੇ ਜਾ। ਜੋ ਦੁਖੀ ਨੇ, ਬਿਮਾਰ ਨੇ, ਰੋਗੀ ਨੇ, ਉਹਨਾਂ ਦੇ ਕੋਲ ਮੈਂ ਤੈਨੂੰ ਭੇਜਿਆ ਏ। ਜੇ ਮੈਂ ਤੇਰੀ ਰੱਖਿਆ ਕਰਾਂਗਾ ਰਾਸਤੇ ਦੇ ਵਿੱਚ, ਤੇ ਮੈਂ ਉਹਨਾਂ ਦੇ ਮਨ ਨੂੰ ਹਲੀਮ ਨਹੀਂ ਕਰਾਂਗਾ, ਉਹਨਾਂ ਦੇ ਮਨ ਨੂੰ ਬਦਲਾਂਗਾ ਨਹੀਂ। ਉਹ ਤੇਰਾ ਆਦਰ ਕਰਨਗੇ, ਉਹ ਤੈਨੂੰ ਕਿਸੇ ਚੀਜ਼ ਤੋਂ ਨਹੀਂ ਰਹਿਣ ਦੇਣਗੇ, ਨਾ ਤੈਨੂੰ ਖਾਣ ਤੋਂ, ਨਾ ਤੈਨੂੰ ਪੀਣ ਤੋਂ, ਨਾ ਤੈਨੂੰ ਪੈਸਿਆਂ ਦੀ, ਕਿਸੇ ਚੀਜ਼ ਦੀ ਤੰਗੀ ਨਹੀਂ ਹੋਏਗੀ। ਹਾਲੇਲੂਇਆ। ਸਿਰਫ ਮੇਰੀ ਵਚਨ ਲੈ ਕੇ ਤੁਰ। ਜਦੋਂ ਤੁਸੀਂ ਮੇਰਾ ਵਚਨ ਲੈ ਕੇ ਤੁਰੋਗੇ ਤੇ ਮੈਂ ਤੁਹਾਨੂੰ ਜੋ ਸੰਸਾਰ ਦੀ ਚੀਜ਼ਾਂ ਹੈ, ਮੈਂ ਤੁਹਾਨੂੰ ਦਵਾਂਗਾ। ਹਾਲੇਲੂਇਆ। ਫਿਰ ਪਰਮੇਸ਼ਰ ਨੇ ਕੀ ਕਿਹਾ? ਜਿਸ ਘਰ ਵਿੱਚ ਤੁਸੀਂ ਜਾਓ, ਪਹਿਲੋਂ ਕਹੋ ਵੀ ਸ਼ਾਂਤੀ ਮੰਗੋ ਉਸ ਘਰ ਦੇ ਲਈ, ਪ੍ਰਾਰਥਨਾ ਕਰੋ ਵੀ ਪਰਮੇਸ਼ਰ, ਇਸ ਘਰ ਦੇ ਵਿੱਚ ਤੇਰੀ ਸ਼ਾਂਤੀ ਆਏ।
ਹਾਲੇਲੂਇਆ। ਕਿਉਂਕਿ ਉਸ ਘਰ ਦੇ ਵਿੱਚ ਜਦੋਂ ਪਰਮੇਸ਼ਰ ਦੀ ਸ਼ਾਂਤੀ ਆਏਗੀ ਤੇ ਉਸ ਘਰ ਨੂੰ ਬਦਲਣਗੇ, ਕਿਤੇ ਚੇਂਜ ਦੇਖਣਗੇ ਤੇ ਪ੍ਰਭੂ ਨੂੰ ਗ੍ਰਹਿਣ ਕਰਨਗੇ। ਹਾਲੇਲੂਇਆ। ਇਸ ਤਰ੍ਹਾਂ ਪਰਮੇਸ਼ਰ ਕਹਿੰਦਾ, ਜੇ ਸ਼ਾਂਤੀ ਦੇ ਪੁੱਤਰ ਹੋਣਗੇ, ਜੇ ਸ਼ਾਂਤੀ ਯੋਗ ਹੋਣਗੇ, ਤੇ ਉਹ ਸ਼ਾਂਤੀ ਜੋ ਤੁਸੀਂ ਪ੍ਰਾਰਥਨਾ ਕੀਤੀ ਏ, ਉਹ ਸ਼ਾਂਤੀ ਉਹਨਾਂ ਉੱਤੇ ਠਹਿਰੀ ਰਹੇਗੀ। ਜੇ ਨਹੀਂ ਯੋਗ ਹੋਣਗੇ, ਉਹ ਮੁੜ ਤੁਹਾਡੇ ਕੋਲ ਆ ਜਾਏਗੀ। ਹਾਲੇਲੂਇਆ। ਕਈ ਜਣੇ ਕਹਿੰਦੇ ਜੀ, ਅਸੀਂ ਪਾਸਟਰ ਜੀ ਕੋਲ ਪ੍ਰਾਰਥਨਾ ਕਰਾ ਲਈਏ ਜੀ, ਹੁਣ ਤਾਂ ਸਾਨੂੰ ਕੋਈ ਜ਼ਰੂਰਤ ਨਹੀਂ। ਪਰ ਪਰਮੇਸ਼ਰ ਕਹਿੰਦਾ, ਜੋ ਤੁਸੀਂ ਪ੍ਰਾਰਥਨਾ ਕੀਤੀ ਏ, ਜੋ ਯੋਗ ਹੋਣਗੇ, ਉਹਨਾਂ ਪ੍ਰਾਰਥਨਾ ਜੋ ਤੁਸੀਂ ਕੀਤੀ ਏ, ਮੇਰਾ ਧੰਨਵਾਦ ਕਰਨਗੇ, ਉਹਨਾਂ ਕੋਲ ਠਹਿਰੀ ਰਹੇਗੀ। ਜੇ ਨਹੀਂ ਤਾਂ ਮੁੜ ਤੁਹਾਡੇ ਕੋਲ ਵਾਪਸ ਆ ਜਾਏਗੀ। ਹਾਲੇਲੂਇਆ। ਇਸ ਕਰਕੇ ਹੀ ਜਦੋਂ ਅਸੀਂ ਪ੍ਰਭੂ ਦੇ ਨਾਮ ਦੇ ਵਿੱਚ ਕਿਸੇ ਨੂੰ ਬਲੈਸ ਕਰਦੇ ਹਾਂ ਜਾਂ ਆਸ਼ੀਸ਼ ਦਿੰਦੇ ਹਾਂ, ਤੇ ਪ੍ਰਭੂ ਸਾਨੂੰ ਆਸ਼ੀਸ਼ ਕਰਦਾ ਏ, ਸਾਡੀ ਪ੍ਰਭੂ ਫਿਕਰ ਕਰਦਾ ਏ। ਕਲੀਸਿਆ, ਕਈ ਜਿੰਨੇ ਭੈਣ ਭਰਾ, ਬਹੁਤ ਜਿੰਨੇ ਇੱਕ ਦੂਜੇ ਦਾ ਠੱਠਾ ਉਡਾਉਂਦੇ ਨੇ, ਹਾਂ, ਪਰ ਪਰਮੇਸ਼ਰ ਨੇ ਕੀ ਕਿਹਾ? ਜੇ ਸ਼ਾਂਤੀ ਯੋਗ, ਜਿਸ ਘਰ ਜਾਓ ਉਸ ਘਰ ਦੀ ਕੀ ਕਰੋ? ਸ਼ਾਂਤੀ ਮੰਗੋ ਪਹਿਲਾਂ। ਅਸੀਂ ਇਹ ਨਹੀਂ ਵੀ ਜ਼ਰੂਰੀ ਪਾਸਟਰਾਂ ਨੂੰ, ਪਰਮੇਸ਼ਰ ਨੇ ਸਭ ਨੂੰ ਕਿਹਾ ਹੈ, ਜੋ ਵਿਸ਼ਵਾਸੀ ਵੀ ਕਿਸੇ ਘਰ ਜਾਵੇ ਤੇ ਤੁਸੀਂ ਕੀ ਕਰਨਾ? ਪਹਿਲਾਂ ਪ੍ਰਾਰਥਨਾ ਕਰਨੀ ਹੈ ਵੀ ਪਰਮੇਸ਼ਰ, ਤੇਰਾ ਆਤਮਾ ਇਸ ਘਰ ਤੇ ਉਤਰੇ, ਇਸ ਘਰ ਦੀ ਸ਼ਾਂਤੀ ਦੇ ਮੇਰੇ ਪਰਮੇਸ਼ਰ। ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਪਰਮੇਸ਼ਰ ਦਾ ਆਤਮਾ ਉਸ ਘਰ ਨੂੰ, ਜਿਸ ਘਰ ਤੁਸੀਂ ਗਏ ਜੇ, ਉਸ ਘਰ ਨੂੰ ਬਲੈਸ ਕਰੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ, ਜਦੋਂ ਅਸੀਂ ਵਚਨ ਨੂੰ ਤੇ ਚੱਲਦੇ ਹਾਂ, ਵਚਨ ਨੂੰ ਲੈ ਕੇ ਆਪਣੇ ਦਿਲ 'ਚ ਵਸਾਉਂਦੇ ਹਾਂ, ਤੇ ਪਰਮੇਸ਼ਰ ਦਾ ਆਤਮਾ ਸਾਡੇ ਜੀਵਨ 'ਚ ਕਾਰਜ ਕਰਦਾ ਹੈ। ਹਾਲੇਲੂਇਆ। ਬਹੁਤ ਜਿੰਨੇ ਵਚਨ ਤੇ ਨਹੀਂ ਚੱਲਦੇ, ਪ੍ਰਭੂ ਪ੍ਰਭੂ ਕਹਿੰਦੇ ਪਰ ਚੱਲਦੇ ਨਹੀਂ। ਪਰ ਸਾਨੂੰ ਕੀ ਹੈ? ਸਾਨੂੰ ਚੱਲਣਾ ਹੈ। ਅਸੀਂ ਪਰਮੇਸ਼ਰ ਜੋ ਸਾਨੂੰ ਵਚਨ 'ਚ ਕਹਿ ਰਿਹਾ, ਅਸੀਂ ਵਚਨ 'ਚ ਬਾਹਰ ਹੋ ਕੇ ਜਾਵਾਂਗੇ ਤੇ ਅਸੀਂ ਕੁਛ ਨਹੀਂ ਪਾਵਾਂਗੇ। ਪਰ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਤੇ ਚੱਲਾਂਗੇ ਤੇ ਅਸੀਂ ਸਾਰੇ ਆਸ਼ੀਸ਼ਾਂ, ਬਰਕਤਾਂ, ਜੋ ਸੰਸਾਰ ਦੀਆਂ ਵੀ ਤੇ ਜੋ ਸਵਰਗ ਦੀਆਂ ਵੀ। ਹਾਲੇਲੂਇਆ। ਮੈਂ ਵਿਸ਼ਵਾਸ ਕਰਦੀ ਹਾਂ ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨ 'ਚ ਕਾਰਜ ਕਰ ਚੁੱਕਿਆ। ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਜੇ। ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਘਰਾਂ ਤੇ, ਤੁਹਾਡੇ ਫੈਮਿਲੀ ਤੇ, ਤੁਹਾਡੇ ਰਿਸ਼ਤੇਦਾਰਾਂ ਤੇ, ਤੁਹਾਡੇ ਘਰਾਣੇ ਤੇ ਆ ਚੁੱਕੀ ਹੈ। ਆਮੀਨ। ਹਾਲੇਲੂਇਆ। Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਖੁਦਾਵੰਦ, ਜਿਸ ਘਰ ਜਾਓ ਉਸ ਘਰ ਦੀ ਸ਼ਾਂਤੀ ਮੰਗੋ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਕਿਸ ਘਰ ਵਿੱਚ ਵੀ ਪਿਤਾ ਪ੍ਰਾਰਥਨਾ ਚੱਲੇ ਪਿਤਾ, ਉਸ ਘਰ ਦੇ ਲਈ ਮੈਂ ਸ਼ਾਂਤੀ ਮੰਗਦੀ ਹਾਂ। ਤੇਰਾ ਆਤਮਾ ਇੱਕ ਇੱਕ ਜਣੇ ਨੂੰ ਉਤਰੇ ਤੇ ਪਿਤਾ ਉਸ ਘਰ ਦੀ ਸ਼ਾਂਤੀ ਹੋਵੇ।
ਲੜਾਈ ਝਗੜੇ ਵਾਲੇ ਦੁਸ਼ਟ ਆਤਮਾ ਦੇ ਜੀਵਨ ਚੋਂ, ਫੈਮਿਲੀ ਚੋਂ, ਘਰਾਣੇ ਚ ਆਊਟ ਹੋਏ ਯੀਸ਼ੂ ਦੇ ਨਾਮ 'ਚ। ਪਿਤਾ, ਤੇਰਾ ਆਤਮਾ ਉਸ ਘਰਾਂ 'ਚ ਉਤਰੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਖੁਦਾਵੰਦ, ਤੁਸੀਂ ਦਇਆ ਕਰਨ ਵਾਲੇ ਜੇ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਦੇ ਘਰਾਂ 'ਚ ਹੋਵੇ ਖੁਦਾਵੰਦ। ਪਵਿੱਤਰ ਆਤਮਾ ਛੂ ਲਓ ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਜੀਨੇ ਨੂੰ ਛੂ ਲਓ ਮੇਰੇ ਪਿਆਰੇ ਪ੍ਰਭੂ ਜੀ। ਲੜਾਈ ਵਾਲੀ ਦੁਸ਼ਟ ਆਤਮਾ ਇਸੇ ਘੜੀ ਆਊਟ ਹੋ ਜੇ, ਜੋ ਪਰਿਵਾਰ 'ਚ, ਜੋ ਫੈਮਿਲੀ 'ਚ ਪਾ ਕੇ ਬੈਠੀ ਹੈ। ਮੇਰੇ ਪਿਤਾ, ਤੇਰਾ ਆਤਮਾ ਦੇ ਜੀਵਨ 'ਚ ਕਾਰਜ ਕਰੇ। ਮੇਰੇ ਪਿਆਰੇ ਪ੍ਰਭੂ ਜੀ, ਤੇਰੇ ਸਵਰਗੀ ਦੂਤ ਇਹਨਾਂ ਦੇ ਘਰਾਂ 'ਚ ਉਤਰੇ ਮੇਰੇ ਪਿਆਰੇ ਪ੍ਰਭੂ ਜੀ। ਤੂੰ ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਹੈ ਪਿਤਾ। ਤੁਹਾਡੇ ਵਚਨਾਂ ਤੇ ਚੱਲਣ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾਵੰਦ, ਜੋ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਮੇਰੇ ਪਿਆਰੇ ਪ੍ਰਭੂ ਜੀ, ਉਹ ਆਨੰਦ ਜੀਵਨ ਨੂੰ ਪਾਉਂਦੇ ਨੇ। ਮੇਰੇ ਪਿਤਾ ਪਰਮੇਸ਼ਰ ਖੁਦਾਵੰਦ, ਤੇਰਾ ਆਤਮਾ ਇੱਕ ਇੱਕ ਜੀਨੇ ਨੂੰ ਛੂ ਲੈ ਮੇਰੇ ਪਿਆਰੇ ਪ੍ਰਭੂ ਜੀ। ਕਰਜ਼ੇ ਵਾਲੀ ਸਪਿਰਿਟ ਆਊਟ ਹੋ ਜੇ ਇਹਨਾਂ ਦੇ ਘਰਾਂ ਦੇ ਵਿੱਚੋਂ, ਆਊਟ ਹੋ ਜੇ। ਬੇਚੈਨੀ ਵਾਲੀ ਸਪਿਰਿਟ ਆਊਟ ਕਰ ਦੀ ਯੀਸ਼ੂ ਦੇ ਨਾਮ 'ਚ। ਮੇਰੇ ਪਿਤਾ, ਮੈਂ ਤੇਰੀ ਦਾਸੀ ਹੋਣ ਦੇ ਨਾਤੇ ਪਿਤਾ, ਇਸ ਘਰ ਨੂੰ, ਜਿਸ ਘਰ 'ਚ ਪ੍ਰਾਰਥਨਾ ਚੱਲ ਰਹੀ ਹੈ ਮੇਰੇ ਪਿਆਰੇ ਪ੍ਰਭੂ ਜੀ, ਮੈਂ ਬਲੈਸ ਕਰਦੀ ਹਾਂ। ਤੇਰੀ ਆਤਮਾ ਪਿਤਾ ਪਰਮੇਸ਼ਰ ਇਸ ਘਰ 'ਚ ਉਤਰੇ ਮੇਰੇ ਪਿਆਰੇ ਪ੍ਰਭੂ ਜੀ। ਇਸ ਘਰ ਨੂੰ ਸ਼ਾਂਤੀ ਪਿਤਾ ਪਰਮੇਸ਼ਰ ਆ ਜੇ ਖੁਦਾਵੰਦ। ਮੇਰੇ ਪਿਆਰੇ ਪ੍ਰਭੂ ਜੀ, ਤੇਰਾ ਆਤਮਾ ਦੇ ਬੱਚਿਆਂ ਨੂੰ, ਫੈਮਿਲੀ ਨੂੰ, ਇਹਨਾਂ ਨੂੰ ਪਿਤਾ ਪਰਮੇਸ਼ਰ ਛੂ ਲੈ ਖੁਦਾਵੰਦ। ਪ੍ਰਭੂ, ਮੈਂ ਤੇਰਾ ਧੰਨਵਾਦ ਕਰਦੀ ਹਾਂ ਇੱਕ ਇੱਕ ਜੀਨੇ ਨੂੰ ਛੂਹਣ ਦੇ ਲਈ, ਇੱਕ ਇੱਕ ਜੀਨੇ ਨੂੰ ਹੀਲ ਫ੍ਰੀ ਕਰਨ ਦੇ ਲਈ। ਤੇਰਾ ਆਤਮਾ ਪਿਤਾ ਜੀ ਕਾਰਜ ਕਰਨਾ ਚਾਲੂ ਕਰ ਚੁੱਕਿਆ ਹੈ। ਮੇਰੇ ਪਿਆਰੇ ਪ੍ਰਭੂ ਜੀ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਪਿਤਾ। ਮੈਂ ਤੁਹਾਡਾ thanks ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੂੰ ਮਹਾਨ, ਦਇਆਵਾਨ, ਕਿਰਪਾਲੂ ਪਰਮੇਸ਼ਰ ਹੈ, ਦਿਆਲੂ ਪਰਮੇਸ਼ਰ ਹੈ ਮੇਰੇ ਪਿਆਰੇ ਪ੍ਰਭੂ ਜੀ। ਮੈਂ ਸਾਰੀ ਫੈਮਿਲੀ ਨੂੰ ਪਿਤਾ ਪਰਮੇਸ਼ਰ ਤੇਰੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਇਹਨਾਂ ਦੇ ਘਰਾਣੇ ਨੂੰ ਪਿਤਾ, ਇਹਨਾਂ ਦੇ ਘਰਾਂ ਨੂੰ ਪਿਤਾ ਤੇਰਾ ਲਹੂ ਛਿਣਕਦੀ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। God bless you all.